ਇਧਰੋਂ jp nadda ਜੀ ਦੀ ਵੀ ਗੱਲ ਕਰ ਲਈਏ ਮਿੰਟੂ ਜੀ, ਉਹਨਾਂ ਦਾ ਬਿਆਨ ਕੀ ਕਹਿਣਾ ਮਿੰਟੂ ਜੀ, ਉਹ ਕਿਹੜੇ ਪਾਸੇ ਨੂੰ ਇਸ਼ਾਰਾ ਕਰਦਾ ਪਿਆ? ਵੈਸੇ ਨੱਡਾ ਸਾਹਿਬ ਵੀ ਕਹਿੰਦੇ ਪੂਰੇ ਐਕਟਿਵ ਮੋਡ 'ਚ ਅੱਜ ਕੱਲ੍ਹ ਤਾਂ।
ਨੱਡਾ ਸਾਹਿਬ ਨੇ ਇੱਕ ਨਾ ਬੜੀ ਵੱਡੀ ਗੱਲ ਕਹੀ ਆ।
ਜੀ,
ਨੱਡਾ ਸਾਹਿਬ ਕਹਿ ਰਹੇ ਨੇ ਕਿ ਭਾਜਪਾ ਹੁਣ ਆਪਣੇ ਦਮ ਤੇ ਸਭ ਕੁਝ ਕਰ ਸਕਦੀ ਆ, ਆਰਐਸਐਸ ਦੀ ਹੁਣ ਲੋੜ ਨਹੀਂ ਹੈ।
ਲੋੜ ਨਹੀਂ ਜੀ। ਅੱਛਾ ਜੀ।
ਇਹ ਇੱਕ ਬਹੁਤ ਵੱਡਾ ਬਿਆਨ ਹੈ ਉਸ ਦੌਰ ਦੇ ਵਿੱਚ ਜਿਸ ਦੌਰ ਦੇ ਵਿੱਚ ਆਰਐਸਐਸ ਨੂੰ ਲੈ ਕੇ ਬਹੁਤ ਵੱਡੇ ਵੱਡੇ ਵਿਸ਼ਲੇਸ਼ਕ ਵੀ ਹੈਰਾਨ ਨੇ ਕਿ ਸੰਘ ਪੂਰਨ ਤੌਰ ਤੇ ਐਕਟਿਵ ਕਿਉਂ ਨਹੀਂ ਨਜ਼ਰ ਆ ਰਿਹਾ।
ਜੀ ਜੀ
ਜਿਸ ਦੌਰ ਦੇ ਵਿੱਚ ਜੀ ਜਿਸ ਦੌਰ ਦੇ ਵਿੱਚ ਨਿਤਿਨ ਗਡਕਰੀ ਉਹ ਬਿਲਕੁਲ ਕਹਿ ਲਈਏ ਕਿ ਸਿੱਧਾ ਸਾਵਾ ਹੀ ਹੁਣ ਨਰਿੰਦਰ ਮੋਦੀ ਹੋਰਾਂ ਦਾ ਜਿਹੜਾ ਨਾਮਾਂਕਣ ਹੋਇਆ, ਨਾਮਜ਼ਦਗੀ ਹੋਈ ਹੈ, ਉਹ ਬਿਲਕੁਲ ਕਿਨਾਰਾ ਕਰ ਗਏ, ਜਦ ਕਿ ਉੱਥੇ ਪੂਰਾ ਮੇਲਾ ਲੱਗਾ ਸੀ।
ਇਹਨੇ ਸਪਸ਼ਟ ਕਰਤਾ ਫਿਰ ਚੀਜ਼। ਜੀ ਜੀ
ਤੁਸੀਂ ਦੇਖਿਆ ਹੀ ਹੋਣਾ, ਦੇਸ਼ ਦਾ ਸਾਰਾ ਮੀਡੀਆ, ਵੱਡੇ ਵੱਡੇ ਨੇਤਾ ਉੱਥੇ ਗਏ, ਗਡਕਰੀ ਸਾਹਿਬ ਦਾ ਕਿਤੇ ਕੋਈ ਜ਼ਿਕਰ ਨਹੀਂ ਹੈਗਾ।
ਜੀ।
ਤਾਂ ਮਤਲਬ ਉਸ ਦੌਰ ਦੇ ਵਿੱਚ ਜਦੋਂ ਬਹੁਤ ਕਿਆਸ ਅਰਾਈਆਂ ਨੇ, ਬਹੁਤ ਚਰਚਾਵਾਂ ਨੇ ਕਿ ਆਰਐਸਐਸ ਪੂਰਾ ਖੁੱਲ੍ਹ ਕੇ ਨਹੀਂ ਖੇਡਿਆ ਐਤਕੀ, ਤਾਂ ਉਹਦੇ ਕਾਰਨ ਲੱਭੇ ਜਾ ਰਹੇ ਆ। ਤਾਂ ਨੱਡਾ ਸਾਹਿਬ ਦਾ ਇਹ ਬਿਆਨ ਆਪਣੇ ਆਪ ਦੇ ਵਿੱਚ ਕਹਿ ਲਓ ਕਿ ਇੱਕ ਬੜਾ ਇੰਟਰਸਟਿੰਗ ਜਿਹਾ ਹੋ ਜਾਂਦਾ ਮਾਨ ਸਾਹਿਬ। ਹੁਣ ਉਹਨਾਂ ਨੇ ਕਿਸ ਵੇਗ ਦੇ ਵਿੱਚ ਕਿਹਾ, ਵੈਸੇ ਤੇ ਜੇ ਤੁਸੀਂ ਵੇਖੋਗੇ ਤੇ ਪਿਛਲੇ ਕੁਝ ਦਿਨਾਂ ਤੋਂ ਇਹਨਾਂ ਦੀ ਬਿਆਨਬਾਜ਼ੀ ਸਮਝੋ ਬਾਹਰ ਹੀ ਹੈ, ਖਾਸ ਤੌਰ ਤੇ ਜਿਹੜੀ ਇਹਨਾਂ ਦੀ ਟੌਪ ਦੀ ਲੀਡਰਸ਼ਿਪ ਹੈ ਸਮੇਤ ਪ੍ਰਧਾਨ ਮੰਤਰੀ।
ਜੀ
ਪਰ ਇਹ ਤੇ ਆਪਣੇ ਆਪ ਦੇ ਵਿੱਚ ਕਹਿ ਲਓ ਕਿ ਬੜਾ ਮਜ਼ੇਦਾਰ ਜਾਂ ਬੜਾ ਰੌਚਕ ਇਹਨਾਂ ਦਾ ਸਟੇਟਮੈਂਟ ਆ ਕਿ ਆਰਐਸਐਸ ਦੀ ਜ਼ਰੂਰਤ ਨਹੀਂ ਹੈ ਭਾਰਤੀ ਜਨਤਾ ਪਾਰਟੀ ਨੂੰ, ਜਾਂ ਇਹ ਬਿਆਨ ਜਿਹੜਾ ਹੈ ਆਪਣੇ ਆਪ ਦੇ ਵਿੱਚ ਇੱਕ ਕਹਾਣੀ ਬਿਆਨ ਕਰਦਾ ਹੈ ਕਿ ਸ਼ਾਇਦ ਹੋ ਸਕਦਾ ਹੈ ਕਿ ਜਿਵੇਂ ਤਿਆਰੀ ਕੀਤੀ ਜਾਂਦੀ ਹੈ ਕਿ ਕਿਸੇ ਤੇ ਠੀਕਰਾ ਭੰਨਣਾ ਹੋਵੇ ਤਾਂ ਪਹਿਲਾਂ ਹੀ ਕੋਈ ਨਾ ਕੋਈ ਬਹਾਨਾ ਜਿਹੜਾ ਉਹ ਲੱਭ ਲਿਆ ਜਾਂਦਾ ਹੈ, ਬਹਾਨਾ ਸੁੱਝ ਜਾਂਦਾ ਹੈ ਕਿ ਯਾਰ ਆਹ ਗੱਲ ਜਿਹੜੀ ਹੈ ਉਹ ਕਵਾਂਗੇ।
ਜੀ
ਤਾਂ ਹੁਣ ਕਿਤੇ ਇਹ ਤਾਂ ਨਹੀਂ ਹੈ ਕਿ ਜੇ ਇਲੈਕਸ਼ਨ ਮੰਨ ਲਓ ਹਾਰਦੇ ਨੇ ਤਾਂ ਕਹਿਣ ਕਿ ਆਰਐਸਐਸ ਨੇ ਹਰਾ ਦਿੱਤਾ, ਇਹ ਵੀ ਤਾਂ ਹੈ, ਇਹਦੀ ਤਿਆਰੀ ਤਾਂ ਨਹੀਂ। ਜਾਂ ਇਹ ਇਹ ਵੀ ਪ੍ਰਸ਼ਨ ਹੋ ਸਕਦਾ ਕਿ ਨੱਡਾ ਸਾਹਿਬ ਤੋਂ ਬਿਆਨ ਦਵਾਇਆ ਤਾਂ ਨਹੀਂ ਗਿਆ। ਉਹਨਾਂ ਦੀ ਜਿਹੜੀ ਇੰਟਰਵਿਊ ਆ ਉਹ ਕਹਿ ਲਓ ਕਿ ਬੜੀ ਚਰਚਿਤ ਹੋ ਗਈ ਆ ਇੱਕ ਬਿਆਨ ਦੇ ਨਾਲ।
ਜੀ ਜੀ ਜੀ
ਤਾਂ ਵੈਸੇ ਆਰਐਸਐਸ ਜਿਹੜਾ ਆ ਉਹ ਕੁਛ ਥਾਵਾਂ ਤੇ ਜੇ ਆਪਾਂ ਦੇਖੀਏ ਨਾ, ਮੈਨੂੰ ਲੱਗਦਾ ਕਿ ਇੱਕ ਤੇ ਵਿਚਾਰਕ ਤੌਰ ਤੇ ਖਾਸ ਤੌਰ ਤੇ ਜਿਹੜਾ ਨਰਿੰਦਰ ਮੋਦੀ ਹੋਰਾਂ ਦਾ ਕੰਮ ਕਰਨ ਦਾ ਸਟਾਈਲ ਹੈ, ਤੁਹਾਨੂੰ ਪਤਾ ਕਿ ਉਹ ਬੇਸ਼ੱਕ ਸੰਘ ਦਾ ਮਖੌਟਾ ਅੱਗੇ ਰੱਖਦੇ ਨੇ, ਬਟ ਗੱਲ ਇਹ ਹੈ ਕਿ ਜੇ ਤੁਸੀਂ ਦੇਖੋਗੇ ਤਾਂ ਉਹਨਾਂ ਦਾ ਜਿਹੜਾ ਕੰਮ ਕਰਨ ਦਾ ਤਰੀਕਾ ਤਰੀਕਾਕਾਰੀ ਹੈ ਜਿਹੜੀ, ਉਹ ਬਿਲਕੁਲ ਮਤਲਬ ਕਿ ਕਾਰਪੋਰੇਟ ਪੱਖੀ ਨਹੀਂ, ਕਾਰਪੋਰੇਟ ਵਾਲੀ ਤਰਜ਼ ਤੇ ਹੀ ਆ।
ਤਾਂ ਆਰਐਸਐਸ ਤਾਂ ਬੇਚੈਨ ਹੈ ਹੀ ਆ, ਆਰਐਸਐਸ ਤਾਂ ਕਹਿ ਲਓ ਕਿ ਕਿਤੇ ਨਾ ਕਿਤੇ ਥੋੜਾ ਖਫਾ ਹੈਗਾ ਹੀ ਆ, ਉਹ ਤੇ ਸਾਫ਼ ਆ, ਸਪਸ਼ਟ ਆ।
ਜੀ
ਜਿਸ ਤਰ੍ਹਾਂ ਕਿਹਾ ਗਿਆ ਕੁਝ ਥਾਵਾਂ ਤੇ ਕਹਿ ਲਓ ਕਿ ਇਹ ਵੀ ਵੇਖਣ ਨੂੰ ਮਿਲਿਆ ਕਿ ਆਰਐਸਐਸ ਦੇ ਜਿਹੜੇ ਹੇਠਲੇ ਪੱਧਰ ਤੇ ਕੰਮ ਕਰਨ ਵਾਲੇ ਕਾਰਕੁਨ ਸੀਗੇ, ਉਹ ਐਤਕੀ ਇਹਨਾਂ ਦਿਨਾਂ ਦੇ ਵਿੱਚ ਇੰਨੇ ਜ਼ਿਆਦਾ ਚੁਸਤੀ ਫੁਰਤੀ ਨਾਲ ਕੰਮ ਕਰਦੇ ਵਿਖਾਈ ਨਹੀਂ ਦਿੰਦੇ ਜਿੰਨੇ ਪਹਿਲਾਂ ਉਹ ਕੰਮ ਕਰਦੇ ਵਿਖਾਈ ਦਿੰਦੇ ਸੀਗੇ। ਸੋ ਨੱਡਾ ਸਾਹਿਬ ਦਾ ਬਿਆਨ ਹੈ ਜਿਹੜਾ ਉਹ ਆਪਣੇ ਆਪ ਦੇ ਵਿੱਚ ਕਹਿ ਲਓ ਕਿ ਇੱਕ ਬੜਾ ਹੀ ਮਸਾਲੇਦਾਰ ਜਿਹਾ ਤਰ੍ਹਾਂ ਨਾਲ ਕਹਿ ਲਓ ਨਾ ਕਿ ਬਹਿਸ ਮੁਬਾਹਿਸਾ ਛਿੜ ਗਿਆ, ਜਿਹਦੇ ਵਿੱਚ ਹਰੇਕ ਬੰਦੇ ਦਾ ਆਪਣਾ ਆਪਣਾ ਪੁਆਇੰਟ ਆਫ View ਆ, ਹਰੇਕ ਬੰਦੇ ਦੀ ਆਪੋ ਆਪਣੀ ਸੋਚ ਆ।
ਜੀ ਜੀ
ਪਰ ਨੱਡਾ ਸਾਹਿਬ ਦਾ ਬਿਆਨ ਕਾਫੀ ਜ਼ਿਆਦਾ ਚਰਚਾ ਦੇ ਵਿੱਚ ਹੈ। ਮੀਡੀਆ ਦੇ ਵਿੱਚ ਵੀ ਜੇ ਤੁਸੀਂ ਦੇਖੋਗੇ ਤਾਂ ਵੱਡੇ ਵੱਡੇ ਅਖਬਾਰਾਂ ਨੇ ਕਹਿ ਲਓ ਕਿ ਇਸ ਬਿਆਨ ਤੇ ਆਪੋ ਆਪਣੇ ਢੰਗ ਦੇ ਨਾਲ ਰਿਪੋਰਟਿੰਗ ਕੀਤੀ ਹੈ।
ਜੀ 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 ਤਾਂ ਇਹਦੇ ਨਾਲ ਹੀ ਇਧਰਲੇ ਪਾਸੇ ਕਮੈਂਟ ਵੀ ਆਉਣੇ ਪਏ, ਕਹਿੰਦੇ ਕਿ ਜੇ ਇਸ ਵਾਰ ਭਾਜਪਾ ਬਣ ਗਈ ਤਾਂ ਕਹਿੰਦੇ ਕਿ ਯੋਗੀ ਸਾਹਿਬ ਨੂੰ ਵੀ ਸਾਈਡ ਲਾਈਨ ਕਰ ਦੇਣਗੇ। ਤੇ ਉਧਰੋਂ ਗਡਕਰੀ ਸਾਹਿਬ ਦੀ ਵੀ ਗੱਲ ਹੋਈ ਸੀ, ਵੈਸੇ ਆਪਾਂ ਪਹਿਲਾਂ ਹੀ ਗੱਲਾਂ ਕੀਤੀਆਂ ਹੋਈਆਂ ਨੇ, ਉਸ ਤਰ੍ਹਾਂ ਦੇ ਨਾਲ ਚਰਚਾ ਹਾਲੇ ਵੀ ਚੱਲਦੀ ਪਈ ਹੈ।
ਹਾਂ ਜੀ, ਯੋਗੀ ਬਾਰੇ ਤਾਂ ਬਹੁਤ ਚਰਚਾ ਹੈ, ਬਹੁਤ ਚਰਚਾ ਹੈ।
ਜੀ ਜੀ ਜੀ
ਤੇ ਯੂਪੀ ਦੇ ਵਿੱਚ ਜੋ ਚੱਲਦਾ ਪਿਆ ਉਹਦਾ ਇੱਕ ਕਾਰਨ ਇਹ ਵੀ ਮੰਨਿਆ ਜਾ ਰਿਹਾ ਕਿ ਨਾ ਸਿਰਫ ਠਾਕੁਰ, ਹੋਰ ਵੀ ਜਿਹੜੇ ਕਹਿ ਲਓ ਕਿ ਤਬਕੇ ਆ ਕੁਛ ਜਾਂ ਕੁਛ ਜ਼ਾਤਾਂ ਨੇ, ਉਹ ਭਾਜਪਾ ਨੂੰ ਮਤਲਬ ਕਿ ਸਬਕ ਸਿਖਾਉਣ ਦੇ ਰੌਂ ਦੇ ਵਿੱਚ ਨੇ।
ਜੀ
ਤਾਂ ਇਹ ਆਮ ਹੀ ਆ ਉੱਥੇ ਕਹਾਣੀ। ਹੁਣ ਸਭ ਤੋਂ ਵੱਡੀ ਗੱਲ ਇਹ ਆ ਕਿ ਚਲੋ ਸਾਰੇ ਆਪਾਂ ਆਪੋ ਆਪਣਾ ਵਿਚਾਰ ਰੱਖਣ ਵਾਸਤੇ ਆਜ਼ਾਦ ਆ, ਪਰ ਅੰਦਰ ਦੀ ਕਹਾਣੀ ਜਿਹੜੀ ਆ ਉਹ ਬੜੀ ਦਿਲਚਸਪ ਬਣ ਰਹੀ ਆ। ਦੱਸਦੇ ਆ ਕਿ ਜੋ ਦਲਿਤ ਵੋਟ ਸੀ, ਬਸਪਾ ਦਾ ਕਿਸੇ ਟਾਈਮ ਬੜਾ ਪੱਕਾ ਵੋਟ, ਉਹ ਵੀ ਖਿਸਕ ਕੇ ਇੰਡੀਆ ਦੇ ਹਿੱਸੇ ਨੂੰ ਜਾ ਰਿਹਾ। ਉਹਦਾ ਵੱਡਾ ਕਾਰਨ ਇਹ ਆ ਕਿ ਜੋ ਕੁਝ ਬਿਆਨਾਤ ਇਹਨਾਂ ਨੇ ਦਿੱਤੇ ਕਿ ਬਈ ਸੰਵਿਧਾਨ ਬਦਲ ਦੇਵਾਂਗੇ, ਕੁਝ ਇਸ ਤਰ੍ਹਾਂ ਦੇ ਲੋਕਾਂ ਨੇ ਕਿਆਫੇ ਵੀ ਲਾਏ ਕਿ ਹੋ ਸਕਦਾ ਹੈ, ਪੋਸੀਬਿਲਿਟੀ ਹੈ, ਤਾਂ ਉਹ ਚੀਜ਼ ਦਾ ਨੁਕਸਾਨ ਹੋ ਰਿਹਾ ਉੱਥੇ।
ਜੀ ਜੀ
ਤਾਂ ਹੁਣ ਯੋਗੀ ਆਦਿੱਤਿਆਨਾਥ ਤਾਂ ਸਮਝਿਆ ਜਾ ਰਿਹਾ, ਹਾਲਾਂਕਿ ਕੋਈ ਵੀ ਜਿਹੜਾ ਟੌਪ ਦਾ ਇਹਨਾਂ ਦਾ ਲੀਡਰ ਹੈ ਉਹ ਇਹ ਤਾਂ ਮੰਨੂਗਾ ਨਹੀਂ ਔਨ ਕੈਮਰਾ ਕਿ ਅਸੀਂ ਯੋਗੀ ਨੂੰ ਨਿਬੇੜ ਦੇਣਾ ਵਾ, ਪਰ ਇਹ ਚਰਚਾਵਾਂ ਨੇ ਕਿ ਯੋਗੀ ਆਦਿੱਤਿਆਨਾਥ, ਜਿਸ ਤਰ੍ਹਾਂ ਯੋਗੀ ਆਦਿੱਤਿਆਨਾਥ ਤੇ ਖਾਸਮ ਖਾਸ ਬੰਦੇ ਸਾਈਡਲਾਈਨ ਕੀਤੇ, ਡਿਪਟੀ ਜਿਹੜੇ ਲਾਏ ਆ ਮੌਰਿਆ ਵਰਗੇ, ਉਹ ਅਮਿਤ ਸ਼ਾਹ ਦੀ ਹਾਜ਼ਰੀ ਭਰਦੇ ਆ, ਤੇ ਅਫਸਰਸ਼ਾਹੀ ਦੇ ਵਿੱਚ ਵੀ ਦਿੱਲੀ ਤੋਂ ਜ਼ਿਆਦਾ ਤਾਰਾਂ ਜਿਹੜੀਆਂ ਸੁਣਨ ਵਾਲੇ ਜਿਹੜੇ ਬਾਬੂ ਆ ਉਹ ਬਿਠਾਏ ਗਏ ਨੇ। ਇਹ ਸਾਰੀਆਂ ਚੀਜ਼ਾਂ ਸੰਕੇਤਕ ਤੇ ਹੈਗੀਆਂ। ਬਾਕੀ ਹੁਣ ਵੇਖੋ ਯੋਗੀ ਆਦਿੱਤਿਆਨਾਥ ਤਦੇ ਹੀ ਚਾਲੇ ਪਾ ਸਕਦਾ ਨਾ ਜੇ ਬਹੁਤ ਮਜ਼ਬੂਤ ਮੈਂਡੇਟ ਲੈ ਕੇ ਆਉਣਗੇ।
ਜੀ ਜੀ ਜੀ
ਢਾਈ ਤੋਂ ਤਿੰਨ ਸੌ ਸੀਟਾਂ ਦੇ ਵਿਚਾਲੇ ਵੀ ਗੇਮ ਜਿਹੜੀ ਆ ਉਹ ਪੋਲੀ ਪੈ ਜਾਏਗੀ।
ਜੀ ਜੀ
ਫਰਜ਼ ਕਰੋ ਢਾਈ ਸੌ ਤੱਕ ਪਹੁੰਚ ਜਾਂਦੇ ਆ, ਤਦ ਵੀ ਪੋਲੀ ਪੈ ਜਾਏਗੀ ਗੇਮ ਇਹਨਾਂ ਦੀ।
ਜੀ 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 ਲੋਕ ਜੀ ਕਹਿੰਦੇ ਪਏ ਚੰਡੀਗੜ੍ਹ ਆਇਆ ਯੋਗੀ ਸਾਹਿਬ ਅੱਜ। ਹਾਂਜੀ, ਆਏ ਸੀਗੇ ਚੰਡੀਗੜ੍ਹ ਜੀ। ਤੇ ਦੀਕਸ਼ਿਤ ਜੀ ਕਹਿੰਦੇ ਪਏ ਆਰਐਸਐਸ ਨੂੰ ਇੱਕ ਤਰੀਕੇ ਨਾਲ ਇਹ ਚੈਲੰਜ ਆ ਜੀ, ਇਹ ਜੋ ਇਹ ਸਟੇਟਮੈਂਟ ਆ।
ਅੱਛਾ ਜੀ, ਨੱਡਾ ਸਾਹਿਬ ਵੱਲੋਂ ਇਹ ਤਾਂ ਬਹੁਤ ਹੈਰਾਨਗੀ ਦੀ ਗੱਲ ਹੈ, ਹੈਰਾਨਗੀ ਦੀ ਗੱਲ ਹੈ।
ਤਾਂ ਬਾਕੀ ਬਾਈ ਨੱਡਾ ਸਾਹਿਬ ਦੀ ਇਧਰਲੇ ਪਾਸੇ ਨੇ। ਜੀ ਜੀ
ਇੱਦਾਂ ਅਕਸਰ ਆਪਾਂ ਦੇਖਿਆ ਨਹੀਂ ਹੈ।
ਜੀ
ਆਰਐਸਐਸ ਨੂੰ ਜਿਨ੍ਹਾਂ ਨੇ ਵੀ ਕੰਮ ਕਰਦਿਆਂ ਦੇਖਿਆ ਹੋਊਗਾ, ਸਟੱਡੀ ਕੀਤੀ ਆ ਜਿਨ੍ਹਾਂ ਨੇ, ਉਹ ਉਹ ਸਾਰੇ ਹੀ ਲੋਕ ਕਿਤੇ ਨਾ ਕਿਤੇ ਹੈਰਾਨ ਨੇ ਮਾਨ ਸਾਹਿਬ ਕਿ ਇਹਨਾਂ ਦਾ ਬਿਆਨ ਯਾਰ ਕਿਸ ਦਿਸ਼ਾ ਵੱਲ ਇਸ਼ਾਰਾ ਕਰਦਾ ਹੈ।
ਜੀ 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 ਇਧਰਲੇ ਪਾਸੇ ਕਮੈਂਟ ਆਉਂਦੇ ਪਏ ਸੀ ਕਬੀਰ ਦਾ, ਕਹਿੰਦੇ ਕਿ ਕਲਾਕਾਰ ਆ ਜਿਹੜੇ ਜੀ ਉਹਨਾਂ ਨੂੰ ਬੈਨ ਕਰੋ ਜਿਹੜੇ ਫਰੀਦਕੋਟ ਆਉਂਦੇ ਪਏ ਨੇਗੇ। ਮੈਂ ਕਿਹਾ ਵੀ ਉਧਰੋਂ ਕਿਸਾਨ ਲੱਗੇ ਪਏ, ਉਹ ਭਾਜਪਾ ਦੀ ਐਂਟਰੀ ਬੈਨ ਕਰੀ ਜਾਂਦੇ ਪਿੰਡਾਂ ਦੇ ਵਿੱਚ, ਕੌਣ ਕਿਹਨੂੰ ਬੈਨ ਕਰੇਗਾ ਸਮਝ ਨਹੀਂ ਆ ਰਹੀ। ਸਮਝੋ ਪਰ ਜੀ ਕੋਈ ਪ੍ਰਚਾਰ ਲਈ ਆਇਆ ਤਾਂ ਹਾਂਜੀ
ਨਹੀਂ, ਬੈਨ ਨਹੀਂ ਕੀਤਾ ਜਾ ਸਕਦਾ। ਕਲਾਕਾਰ ਜਿਹੜੇ ਆ ਉਹ ਆਉਂਦੇ ਆ, ਕੋਈ ਯਾਰੀ ਦੋਸਤੀ ਨਿਭਾਉਣ ਆ ਜਾਂਦਾ, ਕੋਈ ਇੱਕ ਪ੍ਰੋਫੈਸ਼ਨ ਦੇ ਵਿੱਚ ਹੋਣ ਕਰਕੇ ਕੋਈ ਸਾਂਝ ਭਿਆਲੀ ਹੁੰਦੀ ਹੈ। ਪਰ ਮੈਂ ਅੱਗੇ ਵੀ ਇਹਦਾ ਇੱਕ ਨੁਕਤਾ ਰੱਖਿਆ ਕਿ ਜਦੋਂ ਵੀ ਕੋਈ ਕਲਾਕਾਰ ਆਵੇ ਤਾਂ ਹੋਣਾ ਇਹ ਚਾਹੀਦਾ ਕਿ ਜਿਹੜਾ ਉੱਥੋਂ ਦਾ ਵੋਟਰ ਹੈ ਉਹ ਉਹਨਾਂ ਨੂੰ ਕਹੇ ਕਿ ਤੁਸੀਂ ਸਾਨੂੰ ਲਿਖਤੀ ਦਿਓ ਕਿ ਇਹ ਬੰਦਾ ਸਾਡੇ ਵਿੱਚ ਰਹੇਗਾ, ਸਾਡੇ ਤੋਂ ਦੂਰ ਨਹੀਂ ਜਾਏਗਾ, ਆ ਇਹਦਾ ਕਹਿ ਲਓ ਕਿ ਆਪਣਾ ਏਜੰਡਾ ਹੈ, ਆ ਆ ਚੀਜ਼ਾਂ ਇਹਨੇ ਪੰਜ ਸਾਲ ਚ ਕਰਨੀਆਂ, ਜੇ ਨਹੀਂ ਤਾਂ ਫਿਰ ਬਈ ਤੁਸੀਂ ਵਿਰੋਧ ਦੇ ਹਿੱਸੇਦਾਰ ਹੋਵੋਗੇ, ਤੁਹਾਡਾ ਵੀ ਵਿਰੋਧ ਹੋਏਗਾ, ਤੁਹਾਡਾ ਬਾਈਕਾਟ ਹੋਏਗਾ।
ਜੀ।
ਕਿਉਂਕਿ ਉਹਨਾਂ ਨੇ ਕਲਾਕਾਰਾਂ ਨੇ ਖਾਣਾ ਤੇ ਇਹਨਾਂ ਲੋਕਾਂ ਤੋਂ ਹੀ ਆ ਨਾ,
ਇਹਨਾਂ ਤੋਂ ਖਾਣਾ, ਹਾਂ ਉਹ ਤੁਸੀਂ ਡਾਕੂਮੈਂਟ ਬਾਅਦ ਚ ਰੱਖਦੇ ਹੋ ਕਿਤੇ ਟੱਕਰੇ ਤੁਹਾਨੂੰ।
ਚਾਹੇ ਉਹ ਵਿਆਹ ਸ਼ਾਦੀ 'ਚ ਅਖਾੜਾ ਲਾਉਣਾ, ਚਾਹੇ ਉਹ ਮੂਵੀ ਚਲਾਉਣੀ, ਉਹ ਸਾਰੇ ਵੋਟਰ ਹੀ ਤਾਂ ਉਹਨਾਂ ਨੂੰ ਦਿੰਦਾ ਨਾ ਦਾਣਾ ਪਾਣੀ।
ਹਾਂਜੀ ਜੀ।
ਤੇ ਇਹ ਨਹੀਂ ਹੋਣਾ ਚਾਹੀਦਾ ਕਿ ਵਕਤੀ ਤੌਰ ਤੇ ਤੁਸੀਂ ਆਉਂਦੇ ਹੋ, ਆਪਦੀ ਆਡੀਅੰਸ ਨੂੰ ਤੁਸੀਂ ਇੱਧਰ ਭੁਗਤਾ ਜਾਂਦੇ ਹੋ, ਮੁੜ ਕੇ ਉਹ ਬੰਦਾ ਲੱਭਿਆਂ ਤੋਂ ਲੱਭੀਦਾ ਨਹੀਂ, ਤਾਂ ਫਿਰ ਤੁਸੀਂ ਚੁੱਪ ਕਰ ਜਾਂਦੇ ਹੋ, ਤੁਸੀਂ ਬੋਲਦੇ ਨਹੀਂ ਹੋ। ਪੰਜਾਬ ਦੇ ਕਲਾਕਾਰਾਂ ਦਾ ਦੁਖਾਂਤ ਤੁਹਾਨੂੰ ਨਜ਼ਰ ਆ ਜਾਏਗਾ। ਜੇ ਤਾਂ ਦਿੱਲੀ ਦੇ ਖਿਲਾਫ ਬੋਲਣਾ ਹੋਵੇ ਤੇ ਬਹੁਤ ਗੀਤ ਆ ਜਾਂਦੇ ਆ, ਦਿੱਲੀ ਇਹ ਕਰਦੀ ਹੈ, ਦਿੱਲੀ ਉਹ ਕਰਦੀ ਹੈ, ਫਲਾਂ। ਚਲੋ ਮੈਨੂੰ ਕੋਈ ਪ੍ਰੋਬਲਮ ਨਹੀਂ ਹੈ ਕਿ ਜਿੰਨੇ ਮਰਜ਼ੀ ਜੋਸ਼ੀਲੇ ਗਾਓ, ਪਰ ਜਦੋਂ ਪੰਜਾਬ ਸਰਕਾਰ ਤੇ ਸਵਾਲ ਚੁੱਕਣ ਦੀ ਵਾਰੀ ਆਉਂਦੀ ਹੈ, ਤੁਸੀਂ ਕਿਸਾਨੀ ਅੰਦੋਲਨ 'ਚ ਦੇਖਿਆ ਹੋਣਾ ਕਿੰਨੇ ਕਲਾਕਾਰ ਸੀ, ਕਿੰਨਾ ਗਜ਼ਬ ਦਾ ਉਹਨਾਂ ਨੇ ਕੰਟੈਂਟ ਪੇਸ਼ ਕੀਤਾ, ਕਿਵੇਂ ਹੁੱਬ ਕੇ ਗਏ। ਜਿਵੇਂ ਹੀ ਫਿਰ ਤੁਸੀਂ ਦੇਖੋਗੇ ਈਡੀ ਊਡੀ ਨੇ ਘੇਰਨੇ ਸਟਾਰਟ ਕਰ ਦਿੱਤੇ, ਤਾਂ ਫਿਰ ਅੱਜ ਦੇ ਦੌਰ 'ਚ ਤੁਸੀਂ ਦੇਖੋਗੇ ਤੇ ਐਸ ਸਰਕਾਰ ਨੂੰ ਤੇ ਕਲਾਕਾਰ ਸਮਝਦੇ ਆਪਣੀ ਸਰਕਾਰ ਹੈ। ਇਸ ਸਰਕਾਰ, ਹਾਂਜੀ, ਇਸ ਸਰਕਾਰ ਤੇ ਤਾਂ ਅੱਛਾ ਪੰਜਾਬ 'ਚ ਕੁਝ ਵੀ ਹੋਈ ਜਾਵੇ ਫਿਰ ਬੋਲਦੇ ਨਹੀਂ ਹੈ, ਉਹਨਾਂ ਨੂੰ ਪਤਾ ਸਰਕਾਰ ਨੁਕਸਾਨ ਕਰ ਦੇਗੀ।
ਆਪਾਂ ਦੇਖਿਆ ਕਿੰਨੇ ਆ। ਹਾਂਜੀ ਹਾਂਜੀ।
ਮੋਹਾਲੀ 'ਚ ਰਹਿੰਦੇ ਨੇ ਜ਼ਿਆਦਾ, ਤੇ ਮੋਹਾਲੀ ਮਾਨ ਸਾਹਿਬ ਤੋਂ ਕੋਈ ਦੂਰ ਥੋੜ੍ਹੀ ਹੈ।
ਹਾਂ, ਅਗਲਿਆਂ ਨੇ ਪ੍ਰੋਜੈਕਟ ਵੀ ਤਾਂ ਪੰਜਾਬ 'ਚ ਹੀ ਰੱਖਣੇ ਆ ਸਾਰੇ ਆਪਣੇ, ਔਖਾ ਹੋ ਜਾਂਦਾ ਕਮਰਸ਼ੀਅਲੀ।
ਹਾਂਜੀ, ਸੋ ਇਸ ਕਰਕੇ ਆ ਕਿ ਠੀਕ ਆ, ਆਪਦੀ ਚਲੋ ਸਪੋਰਟ ਜਿਹਨੂੰ ਕਰਨੀ ਆ ਕਰ ਸਕਦੇ ਆ ਕਲਾਕਾਰ, ਪਰ ਇੱਕ ਜ਼ਿੰਮੇਵਾਰੀ ਵੀ ਨੈਤਿਕ ਤੌਰ ਤੇ ਨਿਭਾਉਣ ਦੀ ਜ਼ਰੂਰਤ ਹੈ ਨਾ, ਕਿ ਜੇਕਰ ਉਹ ਚੁਣਿਆ ਹੋਇਆ ਤੁਹਾਡੇ ਆਖੇ ਜਿਨ੍ਹਾਂ ਨੇ ਵੋਟਾਂ ਪਾਈਆਂ, ਉਹ ਜਿਹੜਾ ਚੁਣਿਆ ਹੋਇਆ ਬੰਦਾ ਜੇ ਉਹ ਆਪਣੀਆਂ ਜ਼ਿੰਮੇਵਾਰੀਆਂ ਤੋਂ ਮੁਨਕਰ ਹੋ ਜਾਂਦਾ ਤਾਂ ਉਸ ਸੂਰਤ ਦੇ ਵਿੱਚ ਕੀ ਤੁਸੀਂ ਜਵਾਬਦੇਹ ਹੋਵੋਗੇ?
ਜੀ ਬਿਲਕੁਲ।